ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ, ਠੀਕ ਠਾਕ? ਉਮੀਦ ਕਰਦੇ ਹੋ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ Mehraj Rasoi ਚੈਨਲ ਤੇ। ਅੱਜ ਆਪਾਂ ਝਾੜ ਕਰੇਲਿਆਂ ਦੀ ਸਬਜ਼ੀ ਬਣਾਵਾਂਗੇ ਜੀ, ਤੇ ਇਦਾਂ ਬਣਾਵਾਂਗੇ ਆਪਾਂ, ਬਿਲਕੁਲ ਵੀ ਕੌੜੀ ਨਹੀਂ ਬਣਦੀ ਤੇ ਕੋਈ ਜ਼ਿਆਦਾ ਮਿਹਨਤ ਨਹੀਂ ਲੱਗਦੀ। ਕੋਈ ਤੁਹਾਨੂੰ ਲੂਣ ਲਾ ਕੇ ਇਹਨਾਂ ਨੂੰ ਧੁੱਪੇ ਰੱਖਣ ਦੀ ਜ਼ਰੂਰਤ ਨਹੀਂ, ਕੋਈ ਗਰਮ ਪਾਣੀ ਦੇ ਵਿੱਚ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਤੇ ਬਸ ਇੱਕ ਵਾਰ ਆਪਾਂ ਚੰਗੀ ਤਰ੍ਹਾਂ ਧੋ ਲਏ ਸੀਗੇ ਤੇ ਇਦਾਂ ਹੀ ਇਹਨਾਂ ਨੂੰ ਬਣਾਵਾਂਗੇ। ਬਿਲਕੁਲ ਵੀ ਕੌੜੇ ਨਹੀਂ ਬਣਦੇਗੇ। ਜੇ ਇਸ ਤਰ੍ਹਾਂ ਬਣਾਈਏ ਤਾਂ ਸਾਰੇ ਖਾ ਲੈਂਦੇ ਆ, ਬੱਚੇ ਵੀ ਖਾ ਲੈਂਦੇ ਆ। ਤੇ ਹੁਣ ਆਪਾਂ ਇਹਨਾਂ ਨੂੰ ਕੱਟ ਲੈਂਦੇ ਆ। ਜਿਹੜੇ ਪੱਕੇ ਆ ਉਹਨਾਂ ਦੇ ਬੀਜ ਆ ਜਿਹੜੇ ਕੱਢ ਦਿੰਦੇ ਆ, ਤੇ ਜਿਹੜੇ ਕੱਚੇ ਆ ਉਹਨਾਂ ਦੇ ਬੀਜ ਆਪਾਂ ਵਿੱਚ ਹੀ ਰੱਖ ਲੈਣੇ ਆ। ਵਧੀਆ ਬਣਦੇ ਆ, ਕਰੰਚੀ ਸਬਜ਼ੀ ਦੇ ਵਿੱਚ ਲੱਗਦੇ ਹੁੰਦੇ ਆ। ਤੇ ਲੋ ਜੀ, ਆਪਾਂ ਕੱਟ ਲਿਆ ਤੇ ਹੁਣ ਚਾਰ ਆਪਾਂ ਪਿਆਜ਼ ਲੈ ਲਿਆ। ਤੇ ਪਿਆਜ਼ ਵੀ ਤੁਸੀਂ ਜ਼ਰੂਰ ਇੱਕ ਦੋ ਵਿੱਚ ਐਡ ਕਰ ਦੇਣੇ ਆ, ਤਾਂ ਕਿ ਫਿਰ ਇਹ ਕੌੜੇ ਘੱਟ ਬਣਦੇ ਆ, ਕੁੜੱਤਣ ਇਹਨਾਂ ਦੀ ਜਿਹੜੀ ਮਰ ਜਾਂਦੀ ਹੈ। ਪਿਆਜ਼ ਥੋੜ੍ਹਾ ਮਿਠਾਸ ਹੁੰਦੀ ਹੈ ਪਿਆਜ਼ ਦੇ ਵਿੱਚ। ਤੇ ਜੇ ਆਪਾਂ ਇਕੱਲੇ ਕਰੇਲੇ ਬਣਾਉਣੇ ਆ, ਫਿਰ ਵੀ ਜ਼ਿਆਦਾ ਕੌੜੇ ਬਣਦੇ ਆ। ਤੇ ਹੋਰ ਇੱਕ ਦੋ ਟਿਪਸ ਆਪਾਂ ਅੱਗੇ ਦੱਸਦੇ ਹਾਂ ਤੁਹਾਨੂੰ ਵੀਡੀਓ ਦੇ ਵਿੱਚ, ਵੀਡੀਓ ਦੇ ਨਾਲ ਬਣੇ ਰਹੋ ਜੀ। ਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। Mehraj Rasoi ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਕਈ ਵਾਰ ਵੀਡੀਓ ਨਹੀਂ ਵਧੀਆ ਲੱਗਦੀ, ਤੁਸੀਂ ਡਿਸਲਾਈਕ ਵੀ ਕਰ ਸਕਦੇ ਹੋ, ਕਰਕੇ ਜ਼ਰੂਰ ਜਾਇਆ ਕਰੋ ਜੀ। ਛੋਟਾ ਜਿਹਾ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਤੇ ਹੁਣ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਯਾਦ ਦਵਾਤਾ ਜੀ, ਤੁਸੀਂ ਜ਼ਰੂਰ ਲਾਈਕ ਕਰਨਾ, ਸ਼ੇਅਰ ਕਰਨਾ ਵੀਡੀਓ ਨੂੰ ਤੇ ਛੋਟਾ ਜਿਹਾ ਕਮੈਂਟ ਵੀ ਜ਼ਰੂਰ ਕਰਨਾ। Mehraj Rasoi ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। ਤੇ ਜੇ ਤੁਹਾਨੂੰ ਵੀ ਕਿਸੇ ਰੈਸਪੀ ਦੀ ਲੋੜ ਹੈ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਆਪਾਂ ਤੁਹਾਡੇ ਵਾਸਤੇ ਜ਼ਰੂਰ ਬਣਾਵਾਂਗੇ। ਤੇ ਆਪਣਾ ਨਾਮ ਦੱਸ ਦਿਆ ਕਰੋ ਜੀ, ਕਮੈਂਟ ਪੰਜਾਬੀ ਦੇ ਵਿੱਚ ਕਰਿਆ ਕਰੋ ਤੇ ਆਪਾਂ ਵੀਡੀਓ ਦੇ ਵਿੱਚ ਤੁਹਾਡਾ ਨਾਮ ਵੀ ਬੋਲਿਆ ਕਰਾਂਗੇ ਜਿਹੜਾ ਤੁਸੀਂ ਕਮੈਂਟ ਕਰਿਆ ਕਰੋਗੇ। ਤੇ ਲੋ ਜੀ, ਹੁਣ ਆਪਾਂ ਕੱਟ ਲਏ ਪਿਆਜ਼ ਤੇ ਕਰੇਲੇ। ਤੇ ਹੁਣ ਆਪਾਂ ਪਾਇਆ ਜੀ ਘਿਓ ਇਹਦੇ ਵਿੱਚ। ਦੇਸੀ ਘਿਓ ਦਾ ਤੜਕਾ ਲਾਵਾਂਗੇ ਅੱਜ ਆਪਾਂ, ਕਿਉਂਕਿ ਤੇਲ ਅਸੀਂ ਘਾਣੀ ਕਢਾਈ ਸੀਗੀ ਤੇ ਉਹ ਨਿੱਤਰਿਆ ਨਹੀਂ ਹਜੇ, ਥੋੜ੍ਹਾ ਜਿਹਾ ਕਾਲਾ ਜਿਹਾ ਪਿਆ, ਫਿਰ ਮੈਂ ਤਾਂ ਕਰਕੇ ਘਿਓ ਦਾ ਤੜਕਾ ਲਾ ਰਹੀ ਹਾਂ। ਵੈਸੇ ਤਾਂ ਇੱਕ ਤੇਲ 'ਚ ਹੀ ਵਧੀਆ ਕਰਾਰੇ ਬਣਦੇ ਆ। ਤੇ ਲੋ ਜੀ, ਹੁਣ ਆਪਾਂ ਇੱਧਰ ਥੋੜ੍ਹਾ ਜਿਹਾ ਜੀਰਾ ਪਾਤਾ ਤੇ ਨਮਕ ਪਾ ਦਿੱਤਾ। ਮਸਾਲੇ ਆਪਾਂ ਪਹਿਲਾਂ ਪਾਵਾਂਗੇ, ਫਿਰ ਇਹ ਕਰੇਲੇ ਆ ਜਿਹੜੇ ਕੌੜੇ ਨਹੀਂ ਬਣਦੇ ਬਿਲਕੁਲ ਵੀ। ਤੇ ਜ਼ਿਆਦਾ ਆਪਾਂ ਉੱਪਰ ਦੀ ਪਾਉਂਦੇ ਆ ਨਾ, ਫਿਰ ਉਹ ਮਸਾਲਾ ਤੇ ਨਮਕ ਆ ਜਿਹੜਾ ਚੰਗੀ ਤਰ੍ਹਾਂ ਵਿੱਚ ਰਚਦੇ ਨਹੀਂ ਹੈਗੇ ਤੇ ਫਿਰ ਕੌੜੇ ਬਣ ਜਾਂਦੇ ਆ। ਤੇ ਉਹਨਾਂ ਨੂੰ ਆਪਾਂ ਭੁੰਨ ਲਿਆ ਜੀ। ਲੂਣ ਮਿਰਚ ਮਸਾਲੇ ਆਮ ਹੀ ਜਿਹੜੇ ਆਪਣੀ ਲੂਣਦਾਨੀ ਦੇ ਵਿੱਚ ਆਪਾਂ ਪਾਏ ਆ, ਕੋਈ ਵੱਖਰਾ ਨਹੀਂ ਪਾਇਆ। ਤੇ ਹੁਣ ਆਪਾਂ ਇਹਦੇ ਵਿੱਚ ਕਰੇਲੇ ਤੇ ਪਿਆਜ਼ ਪਾ ਦਿੱਤੇ, ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਪਾਣੀ ਵਗੈਰਾ ਕੁਛ ਨਹੀਂ ਪਾਉਣਾ। ਗੈਸ ਆ ਜਿਹੜਾ ਜਮ੍ਹਾਂ ਸਿਮ ਕਰ ਦੇਣਾ ਆਪਾਂ, ਸਿਮ ਤੇ ਉੱਪਰੋਂ ਢੱਕ ਦੇਣਾ ਇਹਨਾਂ ਨੂੰ ਤੇ ਪੱਕੀ ਜਾਣਗੇ ਸਿਮ ਦੇ ਉੱਪਰ। ਤੇ ਥੋੜ੍ਹਾ ਜਿਹਾ ਗਰਮ ਮਸਾਲਾ ਪਾਇਆ ਆਪਾਂ, ਤਾਂ ਕਿ ਟੇਸਟ ਆ ਜਿਹੜਾ ਥੋੜ੍ਹਾ ਜਿਹਾ ਹੋਰ ਵਧੀਆ ਹੋ ਜਾਂਦਾ ਸਬਜ਼ੀ ਦਾ। ਤੇ ਹੁਣ ਆਪਾਂ ਢੱਕ ਦਿੰਨੇ ਆ ਇਹਨਾਂ ਨੂੰ ਤੇ ਹੌਲੀ ਹੌਲੀ ਪੱਕੀ ਜਾਣਗੇ। ਗੈਸ ਆ ਜਿਹੜਾ ਆਪਾਂ ਬਿਲਕੁਲ ਸਿਮ ਕਰ ਦੇਣਾ ਤੇ ਕੁੜੱਤਣ ਆ ਜਿਹੜੀ ਇਹਨਾਂ ਦੀ ਬਿਲਕੁਲ ਵੀ ਨਹੀਂ ਰਹਿਣੀ, ਜਮਾਂ ਮਰ ਜਾਣੀ ਆ। ਜੇ ਆਪਾਂ ਜ਼ਿਆਦਾ ਅੱਗ 'ਤੇ ਵੀ ਪਕਾਉਂਦੇ ਆ ਨਾ, ਫਿਰ ਵੀ ਇੱਕਦਮ ਪੱਕ।